ਬਿਕਰਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਕਾਲੀਦਾਲ ਪੜਕਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਦੇ ਜਾ ਰਹੇ ਨੇ ਕਈ ਆਕਾਲੀ ਵਰਕਰਾਂ ਦੇ ਵੱਲੋਂ ਅੱਜ ਕੋੜ ਦੇ ਅੱਗੇ ਪੱਕੇ ਡੇਰੇ ਲਾਏ ਜਾ ਰਹੇ ਨੇ ਤੇ ਦੇਸੋ ਬਾਦ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਆਮੋ ਸਾਹਮਣਾ ਹੋਇਆ ਤੇ ਉਥੇ ਡਾਕਟਰ ਦਲਜੀਤ ਚੀਬਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਥੇ ਇਹੋ ਉਹਨਾਂ ਨੇ ਵਿਕਰਮ ਮਜਰੀਠੀਆ ਦੇ ਹੱਕ ਦੇ ਵਿੱਚ ਪੰਜਾਬ ਸਰਕਾਰ ਨੂੰ ਲਲਕਾਰਿਆ ਤੇ ਉਥੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਕੱਲ ਵਿਜੀਲੈਂਸ ਦੇ ਨਾਲ ਜਿਹੜਾ ਕਿ ਉਹਨਾਂ ਨੂੰ ਭੇਜਿਆ ਗਿਆ ਤੇ ਘਰ ਦੇ ਵਿੱਚ ਸ਼ਰਿਆਮ ਧੱਕੇਸ਼ਾਈ ਹੋਈ ਉਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆਂ ਪੰਜਾਬ ਸਰਕਾਰ ਦੇ ਉੱਤੇ ਆਕਾਲੀ ਦਲ ਦਾ ਲਗਾਤਾਰ ਪਲਟਵਾਰ ਜਿਹੜਾ ਕਿ ਨਜ਼ਰ ਆ ਰਿਹਾ ਹੈ ਹੋਰ ਕੀ ਕਹਣਾ ਡਾਕਟਰ ਦਲਜੀਤ ਚੀਮਾ ਦਾ ਆਉ ਤੁਹਾਨੂੰ ਸੁਣਾਉਣਾ ਪਰ ਸਾਰੇ ਅਦਾਲਤ ਦੇ ਜਿਹੜੇ ਕੋਰੀਡੋਰ ਹੈ ਸਾਰੇ ਦੇ ਸਾਰੇ ਜਿਹੜੇ ਆ ਤੁਹਾਡੇ ਸਾਹਮਣੇ ਆ ਬਾਹਰਲੇ ਗੇਟ ਵੀ ਦੇਖ ਲਓ ਜਿਵੇਂ ਐਮਰਜੈਂਸੀ ਲੱਗੀ ਹੁੰਦੀ ਹੈ ਤੇ ਅੰਦਰਲੇ ਗੇਟਾਂ ਤੇ ਵੀ ਇਸ ਤੋਂ ਵੀ ਵੱਧ ਸਕਦੀ ਹੈ ਮੈਂ ਤਾਂ ਜਿਹੜੇ ਅਫਸਰ ਸਾਹਿਬਾਨ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਕੀ ਇਸ ਐਮਰਜੈਂਸੀ ਦੇ ਵਿੱਚ ਤੁਸੀਂ ਆਪਣੇ ਕਿਸੇ ਸਾਥੀ ਦੀ ਅਦਾਲਤ ਦੇ ਵਿੱਚ ਵਕੀਲਾਂ ਕੋਲੇ ਪਹੁੰਚ ਕਰਨ ਵਾਸਤੇ ਵੀ ਨਾਲ ਨਹੀਂ ਆ ਸਕਦੇ ਕੀ ਸ਼ਾਂਤੀ ਨਾਲ ਬੈਠ ਕੇ ਜਿਹੜੀ ਤੁਸੀਂ ਸਾਰੀ ਜੁਡੀਸ਼ੀਅਲ ਪ੍ਰਕਿਰਿਆ ਉਹਨੂੰ ਸੁਣ ਵੀ ਨਹੀਂ ਸਕਦੇ ਇੱਕ ਸਾਥੀ ਦੇ ਕੇਸ ਦੇ ਵਿੱਚ ਪਰ ਉਹ ਬੇਵਾਸੀ ਕਹਿੰਦੇ ਜੀ ਅੱਜ ਹੋ ਨਹੀਂ ਸਕਣਾ ਮੈਂ ਤਾਂ ਕਿਹਾ ਸੀ ਮੈਨੂੰ ਜੱਜ ਸਾਹਿਬ ਦੇ ਪੇਸ਼ ਕਰ ਦਿਓ ਮੈਂ ਜੱਜ ਸਾਹਿਬ ਨੂੰ ਬੇਨਤੀ ਕਰ ਲੈਣਾ ਕਿ ਸਾਨੂੰ ਇਹਨਾਂ ਦਾ ਤਾਂ ਹੱਕ ਹੈ ਕਿ ਸਾਡੇ ਸਾਥੀ ਦਾ ਕੇਸ ਲੱਗਣਾ ਪਰ ਸਾਰੇ ਅਫਸਰ ਵੀ ਬੇਵੱਸ ਜਿਹੜੇ ਆ ਉਹ ਨਜ਼ਰ ਆਉਦੇ ਆ ਮੈਨੂੰ ਆਪਣਾ ਦੁੱਖ ਨਹੀਂ ਹੈ ਚਲੋ ਸਾਨੂੰ ਰਾਜਨੀਤੀ ਚ 35 35 ਸਾਲ ਹੋ ਗਏ ਟੱਕੇ ਖਾਂਦਿਆਂ ਨੂੰ ਕੋਈ ਗੱਲ ਨਹੀਂ ਆ ਜਿਹੜੇ ਸਾਰੇ ਦੂਰੋਂ ਦੂਰੋਂ ਤਰੀਕਾ ਪੁੱਤਣ ਵਾਸਤੇ ਲੋਕ ਆਏ ਆ ਡੀਸੀ ਦਫਤਰ ਆਏ ਆ ਐਸਐਸਪੀ ਦਫਤਰ ਆਏ ਆ ਕਚਹਿਰੀਆਂ ਚ ਆਏ ਆ ਇੱਕ ਤੱਕ ਕਚਹਿਰੀਆਂ ਚ ਵੈਸੇ ਹੀ ਛੁੱਟੀਆਂ ਹੁੰਦੀਆਂ ਅੱਜ ਕੱਲ ਤੇ ਜਿਨ੍ਹਾਂ ਦੇ ਕੇਸ ਫਿਰ ਵੀ ਮਜਬੂਰੀ ਕਰਕੇ ਲੱਗੇ ਆ ਅੱਜ ਦੇਖੋ ਵੀ ਉਹਨਾਂ ਲੋਕਾਂ ਨੂੰ ਕਿਸ ਤੀ ਦੀ ਸਜ਼ਾ ਜਿਹੜੀ ਆ ਉਹ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਕੇਸ ਦਾ ਕੱਲ ਨਮਜੀਠੇ ਸਾਹਿਬ ਦਾ ਮਜੀਠੇ ਸਾਹਿਬ ਕੱਲ ਦੇ ਤੁਹਾਡੇ ਕੋਲੇ ਜਿਹੜੇ ਐ ਗ੍ਰਿਫਤਾਰੀ ਦੇ ਵਿੱਚ ਐ ਤੇ ਲਿਆ ਕੇ ਤੁਸੀਂ ਕੋਰਟ ਦੇ ਵਿੱਚ ਪੇਸ਼ ਕਰਨਾ ਤੇ ਸਜ਼ਾ ਤੁਸੀਂ ਸਾਰੇ ਮੋਹਾਲੀ ਦੇ ਵਿੱਚ ਜਿੰਨੇ ਵੀ ਪ੍ਰਸ਼ਾਸਨਿਕ ਕੰਮਾਂ ਵਾਸਤੇ ਲੁਕੀ ਆ ਰਿਆ ਸਜ਼ਾ ਤੁਸੀਂ ਉਹਨਾਂ ਸਾਰਿਆਂ ਨੂੰ ਜਿਹੜੀ ਦਿੱਤੀ ਹੈ ਮੈਂ ਸਮਝਦਾ ਕਿ ਇਹ ਉਹਨਾਂ ਸਾਰੇ ਜਿਹੜੇ ਲੋਕ ਇਨਸਾਫ ਦੀ ਭਾਲ ਦੇ ਵਿੱਚ ਜਿਹੜੇ ਜ਼ਿਲਾ ਦਫ਼ਤਰਾਂ ਦੇ ਵਿੱਚ ਕਚਹਿਰੀਆਂ ਦੇ ਵਿੱਚ ਆਉਂਦੇ ਆ ਇਹ ਸਾਰਿਆਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਧੱਕਾ ਇਸ ਗੱਲ ਦੀ ਮੈਂ ਨਖੇਦੀ ਕਰ ਮੀਡੀਆ ਨੂੰ ਵੀ ਰੋਕਿਆ ਜਾ ਰਿਹਾ ਜੇ ਲਗਾਤਾਰ ਵੀਡੀਓ ਗ੍ਰਾਫੀ ਤੋਂ دوسری ਗੱਲ ਨੇ ਕਿਉਂਕਿ ਐਮਰਜੈਂਸੀ ਲੱਗ ਗਈ ਆ ਮੀਡੀਆ ਨੂੰ ਵੀ ਪਤਾ ਲੱਗਣ ਲੱਗ ਗਿਆ ਕਿ ਤੁਸੀਂ ਵੀ ਆ ਬਾਹਰ ਹੀ ਖੜੇ ਹੋ ਮੈਂ ਲੰਬ ਰੁਭ ਕੇ ਆਇਆ ਵੀ ਚਲੋ ਤੁਹਾਨੂੰ ਤਾਂ ਜਾ ਕੇ ਤੁਹਾਡੇ ਕੋਲੋਂ ਵੀ ਮਾਫੀ ਮੰਗ ਜਾਵਾਂ ਵੀ ਸਰਕਾਰ ਨਹੀਂ ਮੰਨਦੀ ਤੇ ਤੁਸੀਂ ਵੀ ਸਵੇਰ ਦੇ ਚਾਰ-ਚਪੇਰੇ ਪਰਕਰਮਾ ਕਰੀ ਜਾਂਦੇ ਹੋ ਸਾਰੇ 게ਟਾਂ ਦੇ ਉੱਤੇ ਤੁਹਾਡੇ ਬੇਸਾਬੀ ਜਿਹੜੀ ਐ ਉਹ ਪੁਲਿਸ ਉੱਤੇ ਨਜ਼ਰ ਆਉਂਦੀ ਅੱਗੇ ਇੱਕ ਪੁਰਾਣਾ ਤਾਂ ਗਾਣਾ ਹੁੰਦਾ ਸੀ ਨਾ ਕਿ ਜਦੋਂ ਪੈਂਦੀ ਐ ਤਰੀਕ ਜੱਗੇ ਜੱਟ ਦੀ ਕਚਹਿਰੀਆਂ 'ਚ ਮੇਲੇ ਲੱਗਦੇ ਹੁਣ ਨਵਾਂ ਗਾਣਾ ਬਣ ਜੂ ਪਿੱਛੇ ਤੋਂ ਪੈਂਦੀ ਐ ਤਰੀਕ ਜੱਗੇ ਜੱਟ ਦੀ ਕਚਹਿਰੀਆਂ 'ਚ ਕਰਫਿਊ ਲੱਗਦੇ ਇਹ ਅੱਜ ਇਹ ਮਾਹੌਲ ਜਿਹੜਾ ਇਹ ਪੰਜਾਬ ਦਾ ਬਣ ਗਿਆ ਅਫਸੋਸ ਹੈ ਕਿ ਇੱਕ ਪਾਸੇ ਤੇ ਤੁਸੀਂ ਵਿਜੀਲੈਂਸ ਦਾ ਜਿਹੜਾ ਕੇਸ दर्ज ਕੀਤਾ ਉਹ ਕਿੰਨਾ ਝੂਠਾ ਤੁਹਾਨੂੰ ਸਾਰਿਆਂ ਨੂੰ ਪਤਾ ਕੱਲ ਵੀ ਅਸੀਂ ਜ਼ਿਕਰ ਕੀਤਾ ਇੱਕ ਪਾਸੇ ਸਰਕਾਰ ਦੇ ਸਾਰੇ ਮੰਤਰੀ ਜਿਹੜੇ ਆ ਉਹ ਪੈਰਨਲ ਟ੍ਰਾਇਲ ਕਰ ਰਹੇ ਆ ਮੀਡੀਆ ਟ੍ਰਾਇਲ ਕਰ ਰਹੇ ਉਹ ਨਾਲ ਦੀ ਨਾਲ ਜਾਣਕਾਰੀ ਦੇ ਰਹੇ ਆ ਜਿਹੜੇ ਆ ਉੱਚੇ ਲੁੱੱਚੜ ਕੇ ਪਈ ਕੀ ਲੱਗ ਗਿਆ ਜੀ ਦੂਜਾ ਲੱਗ ਗਿਆ ਜੀ ਕੀ ਲੱਗ ਗਿਆ ਦੱਸੋ ਇਹ ਮੰਤਰੀਆਂ ਦਾ ਕੰਮ ਇਹ ਸਾਡਾ ਪੰਜਾਬ ਦਾ ਜੁਡੀਸ਼ੀਅਲ ਸਿਸਟਮ ਹੈ ਇਸ ਤਰੀਕੇ ਜੁਡੀਸ਼ਰੀ ਦਾ ਕੰਮ ਚੱਲਦਾ ਹੁੰਦਾ ਕਿ ਕੇਸ ਤੁਸੀਂ ਆਪ ਦਰਜ ਕਰਕੇ ਅਰੈਸਟ ਪਾਤੀ ਤੇ ਸਾਰੇ ਮੰਤਰੀ ਸਾਰੇ ਚੈਨਲਾਂ ਤੇ ਬੈਠੇ ਆ ਤੇ ਇਹਦਾ ਮਤਲਬ ਫਿਰ ਇਹ ਜਿਹੜਾ ਹੈਗਾ ਪੋਲੀਟੀਕਲੀ ਮੋਟੀਵੇਟਰ ਹੋ ਗਿਆ ਨਾ ਸਾਰਾ ਕੁਝ ਕੋਈ ਇਨਵੈਸਟੀਗੇਸ਼ਨ ਵਾਲੀ ਗੱਲ ਤਾਂ ਨਹੀਂ ਨਾ ਬਸ ਬਹੁਤ ਸਾਰੇ ਕਿਉਂਕਿ ਜਿਹੜਾ ਉਹਦੇ ਕੇਜਰੀਵਾਲ ਦੀ ਟੀਮ ਬੈਠੀ ਸੋਸ਼ਲ ਮੀਡੀਆ ਤੇ ਪੜਾ ਪੜਾ ਕੇ ਮੰਤਰੀਆਂ ਨੂੰ ਦੇ ਰਹੀ ਹੈ ਔਰ ਮੰਤਰੀ ਸਹਿबान ਜਿਹੜੇ ਹੱਗਿਆ ਉਹ ਸਾਰੇ ਨਾਲ ਦੀ ਨਾਲ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਜਿਹੜਾ ਗੁੰਮਰਾਹ ਕਰ ਰਿਆ ਕਿ ਆ ਲੱਭ ਗਿਆ ਜੀ ਆ ਲੱਭ ਗਿਆ ਜੀ ਆ ਲੱਭ ਗਿਆ ਜੀ ਜੇ ਲੱਭ ਗਿਆ ਤੇ ਇੱਥੇ ਕੋਰਟ ਹੈਗੀ ਆ ਕੋਰਟ ਦੇ ਵਿੱਚ ਤੁਸੀਂ ਬਾਹਰ ਆ ਕੇ ਕਰਫੂ ਲਾਇਆ ਹੋਇਆ ਇਸ ਕਰਕੇ ਮੈਂ ਤਾਂ ਮਾਨਯੋਗ ਹਾਈ ਕੋਰਟ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਚੀਜ਼ਾਂ ਦਾ ਸੂਬਾ ਮੋਟੋ ਨੋਟਿਸ ਲਓ ਕਿ ਇਨਸਾਫ ਜਿਹੜਾ ਇਕੱਲਾ ਹੋਣਾ ਨਹੀਂ ਚਾਹੀਦਾ ਲੱਗਣਾ ਵੀ ਚਾਹੀਦਾ ਕਿ ਇਨਸਾਫ ਹੋ ਰਿਹਾ ਐਸ ਵੇਲੇ ਜੋ ਤੁਹਾਡੇ ਆਪਣੇ ਸਭ ਤੋਂ ਡੇਰੇ ਦੀ ਹਾਈ ਕੋਰਟ ਦੇ ਕਚਹਿਰੀ ਆ ਮੈਂ ਹਾਈ ਕੋਰਟ ਦੇ ਚੀਫ ਜਸਸ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨੂੰ ਆ ਕੇ ਵੇਖੋ ਤੁਸੀਂ ਪਈ ਇੱਥੇ ਕੀ ਹੈਗਾ ਅੱਜ ਇੱਥੇ ਕਿਹੜੇ ਤੇ ਇਦਾਂ ਤਾਂ ਜਿਵੇਂ ਵਾਰ ਵੇਲੇ ਸਾਇਰਨ ਵੱਜਦਾ ਸੀ ਨਾ ਉਹ ਅਸੀਂ ਅੰਦਰ ਬੜੇ ਤੇ ਉੱਥੇ ਸਾਇਰਨ ਚ ਵੱਜੀ ਜਾਂਦਾ ਮੈਂ ਕੀ ਹੈ ਕਹਿੰਦੇ ਜੀ ਫਾਇਰ ਅਲਾਰਮ ਹੈ ਵੱਜਦੇ ਰਹਿੰਦਾ ਤੇ ਉਸ ਤਰ੍ਹਾਂ ਦੇ ਅਲਾਰਮ ਵੱਜੀ ਜਾਂਦੇ ਆ ਬੰਦਾ ਅੰਦਰ ਇੱਕ ਕੋਈ ਨਹੀਂ ਉਹ ਪਤਾ ਨਹੀਂ ਲੋਕਾਂ ਨੂੰ ਭਜਾਉਣ ਵਾਸਤੇ ਵਜਾਈ ਜਾਂਦੇ ਆ ਖਰੇ ਵੀ ਭੱਜੋ ਵੀ ਕੀ ਹੋਇਆ ਕਿ ਕੀ ਵੀ ਹੋ ਗਿਆ ਇਸ ਕਰਕੇ ਹਾਈ ਕੋਰਟ ਨੂੰ ਵੀ ਇਹ ਜਿਹੜਾ ਮਾਡਰ ਹੋ ਰਿਹਾ ਜਿਹੜਾ ਇਨਸਾਫ ਦਾ ਉਦੇ ਤੇ ਧਿਆਨ ਦੇਣਾ ਚਾਹੀਦਾ ਇੱਕ ਮੈਂ ਸਾਰੀ ਆਪੋਜੀਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਕੱਲ ਸਾਰੀਆਂ ਪਾਰਟੀਆਂ ਦੇ ਸੀਨੀਅਰ ਆਗੂਆਂ ਨੇ ਜਿਹੜੇ ਆ ਅਖਬਾਰਾਂ ਦੇ ਵਿੱਚ ਵੀ ਆਪਣੀਆਂ ਇੰਟਰਵਿਊਆਂ ਦੇ ਵਿੱਚ ਵੀ ਸਦਸਪਾਲ ਸਿੰਘ ਖਾਰਾ ਕੱਲ ਘਰ ਵੀ ਆਏ ਸੀ ਮਜੀਠਾ ਸਾਹਿਬ ਦੇ ਮੈਦਾਨ ਉੱਤੇ ਸੀ ਜਦੋਂ ਰੇਡ ਚੱਲ ਰਿਆ ਸੀ ਸਾਰਿਆਂ ਨੇ ਪਾਰਟੀ ਪੱਦਰ ਤੋਂ ਉੱਪਰ ਉੱਠ ਕੇ ਤੇ ਜੋ ਦਿੱਲੀ ਵਾਲਿਆਂ ਵੱਲੋਂ ਪੰਜਾਬ 'ਚ ਕਰਵਾਇਆ ਜਾ ਰਿਹਾ ਜਲੇਰ ਕੀਤਾ ਜਾ ਰਿਹਾ ਪੰਜਾਬੀਆਂ ਨੂੰ ਪੰਜਾਬ ਨੂੰ ਉਹਦੇ ਖਿਲਾਫ ਆਵਾਜ਼ ਚੁੱਪੀ ਹੈ ਮੈਂ ਸਾਰੀ ਆਪੋਜੀਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹ ਇੱਕ ਚੰਗਾ ਤੇ ਅਸਾਰੂ ਕਦਮ ਹੈ ਜਿਹੜਾ ਸਾਰਿਆਂ ਨੇ ਕਿਉਂਕਿ ਹੁਣ ਜਿਹੜੀ ਹੈ ਇਹਨਾਂ ਨੇ ਕੋਈ ਵੀ ਨਹੀਂ ਛੱਡਿਆ ਜਿੰਨੂੰ ਜਿਹੜਾ ਪੋਲੀਟੀਕਲੀ ਇਸ ਦੀ ਕਿ ਤੱਕ ਨਹੀਂ ਕੀਤਾ ਇਸ ਕਰਕੇ ਮੈਂ ਜਿਹੜੀ ਹੈ ਫਿਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਦਾ ਜ਼ਬਰ ਜ਼ੁਲਮ ਸਰਕਾਰ ਨੂੰ ਕਿਸੇ ਵੀ ਤਰੀਕੇ ਚੁਕਾ ਨਹੀਂ ਸਕਦਾ ਸ਼੍ਰੋਮਣੀ ਅਕਾਲੀ ਦਲ ਨੂੰ ਜੁਡੀਸ਼ਰੀ ਦੇ ਉੱਤੇ ਵਿਸ਼ਵਾਸ ਆ ਅਸੀਂ ਸੱਚ ਜਿਹੜਾ ਹੈਗਾ ਉਹਨੂੰ ਲੋਕਾਂ ਦੇ ਸਾਹਮਣੇ ਪ੍ਰਗਟ ਕਰਾਂਗੇ